ਹਾਂਜੀ ਦੋਸਤੋ, ਅੱਜ ਤੁਹਾਨੂੰ ਆਪਾਂ ਦੱਸਣ ਲੱਗੇ ਹਾਂ ਸੋਨੇ ਦੀ ਕੀਮਤ ਬਾਰੇ ਕਿ ਉੱਨੀ ਸੌ ਚੁਤਾਲੀ ਦੇ ਵਿੱਚ ਜਿਹੜੀ ਸੋਨੇ ਦੀ ਕੀਮਤ ਕਿੰਨੀ ਸੀ ਤੇ ਆ ਕੇ ਦੋ ਹਜ਼ਾਰ ਪੱਚੀ ਦੇ ਵਿੱਚ ਕਿੰਨੀ ਹੋ ਗਈ। ਦਸ ਗ੍ਰਾਮ ਸੋਨੇ ਦੀ ਕੀਮਤ ਦੱਸਣ ਲੱਗੇ ਆਪਾਂ ਤੁਹਾਨੂੰ ਅੱਜ, ਤੇ ਵੀਡੀਓ ਨੂੰ ਸ਼ੇਅਰ ਕਰਿਓ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ। ਉੱਨੀ ਸੌ ਚੁਤਾਲੀ ਦੇ ਵਿੱਚ ਸੋਨੇ ਦੀ ਕੀਮਤ ਸੀ ਜੀ ਪੂਰੇ ਚੁਤਾਲੀ ਰੁਪਏ, ਤੇ ਆ ਕੇ ਉੱਨੀ ਸੌ ਸੰਤਾਲੀ ਦੇ ਵਿੱਚ ਹੋ ਗਈ ਅਠਾਸੀ ਰੁਪਏ ਤੇ ਸੱਠ ਪੈਸੇ, ਅਠਾਸੀ ਰੁਪਏ ਸੱਠ ਪੈਸੇ। ਉੱਨੀ ਸੌ ਚੌਂਹਠ ਦੇ ਵਿੱਚ ਹੋ ਗਈ ਤਰੇਹਠ ਰੁਪਏ ਪੱਚੀ ਪੈਸੇ। ਇੱਥੇ ਆ ਕੇ ਕੀਮਤ ਥੋੜ੍ਹੀ ਘੱਟ ਗਈ, ਤਰੇਹਠ ਰੁਪਏ ਪੱਚੀ ਪੈਸੇ ਉੱਨੀ ਸੌ ਚੌਂਹਠ ਦੇ ਵਿੱਚ। ਤੇ ਉੱਨੀ ਸੌ ਸੱਤਰ ਦੇ ਵਿੱਚ ਹੋ ਗਈ ਆ ਕੇ ਇੱਕ ਸੌ ਚੁਰਾਸੀ ਰੁਪਏ। ਤੇ ਉੱਨੀ ਸੌ ਪਝੱਤਰ ਦੇ ਵਿੱਚ ਹੋ ਗਈ ਇਹ ਕੀਮਤ ਪੰਜ ਸੌ ਤੇ ਚਾਲੀ ਰੁਪਏ। ਉੱਨੀ ਸੌ ਅੱਸੀ ਦੇ ਵਿੱਚ ਹੋ ਗਈ ਤੇਰ੍ਹਾਂ ਸੌ ਤੇਤੀ ਰੁਪਏ ਸੋਨੇ ਦੀ ਕੀਮਤ। ਇਹ ਵੱਧਦਾ ਗਿਆ ਅੱਗੇ ਅੱਗੇ। ਉੱਨੀ ਸੌ ਪਚਾਸੀ ਦੇ ਵਿੱਚ ਹੋ ਗਈ ਇੱਕੀ ਸੌ ਤੀਹ ਰੁਪਏ। ਤੇ ਆ ਕੇ ਉੱਨੀ ਸੌ ਨੱਬੇ 'ਚ ਹੋ ਗਈ ਪੂਰੇ ਬੱਤੀ ਸੌ ਰੁਪਏ। ਤੇ ਉੱਨੀ ਸੌ ਪਚਾਨਵੇਂ ਦੇ ਵਿੱਚ ਹੋ ਗਈ ਛਿਆਲੀ ਸੌ ਅੱਸੀ ਰੁਪਏ। ਤੇ ਦੋ ਹਜ਼ਾਰ ਦੇ ਵਿੱਚ ਆ ਕੇ ਹੋ ਗਈ ਇਹ ਚੁਤਾਲੀ ਸੌ ਰੁਪਏ। ਥੋੜ੍ਹੀ ਜਿਹੀ ਘੱਟ ਗਈ ਕੀਮਤ ਇੱਥੇ ਆ ਕੇ, ਚੁਤਾਲੀ ਸੌ ਰੁਪਏ। ਤੇ ਦੋ ਹਜ਼ਾਰ ਪੰਜ ਦੇ ਵਿੱਚ ਹੋ ਗਈ ਇਹ ਸੱਤ ਹਜ਼ਾਰ ਰੁਪਏ ਕੀਮਤ ਇਹਦੀ। ਦੋ ਹਜ਼ਾਰ ਦਸ ਦੇ ਵਿੱਚ ਆ ਕੇ ਹੋ ਗਈ ਅਠਾਰਾਂ ਹਜ਼ਾਰ ਪੰਜ ਸੌ, ਬਹੁਤ ਜ਼ਿਆਦਾ ਵੱਧ ਗਈ ਇੱਥੇ, ਅਠਾਰਾਂ ਹਜ਼ਾਰ ਪੰਜ ਸੌ ਹੋ ਗਈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋ ਗਿਆ ਸੋਨਾ ਆ ਕੇ ਦਸ ਗ੍ਰਾਮ ਛੱਬੀ ਹਜ਼ਾਰ ਤਿੰਨ ਸੌ ਤਰਤਾਲੀ ਦਾ, ਛੱਬੀ ਹਜ਼ਾਰ ਤਿੰਨ ਸੌ ਤਰਤਾਲੀ ਰੁਪਈਆਂ ਦਾ। ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਆ ਕੇ ਕੀਮਤ ਹੋ ਗਈ ਇਹ ਉਨੱਤੀ ਹਜ਼ਾਰ ਛੇ ਸੌ ਸਤਾਹਠ, ਉਨੱਤੀ ਹਜ਼ਾਰ ਛੇ ਸੌ ਸਤਾਹਠ ਰੁਪਈਏ। ਤੇ ਦੋ ਹਜ਼ਾਰ ਉੱਨੀ ਦੇ ਵਿੱਚ ਹੋ ਗਈ ਪੈਂਤੀ ਹਜ਼ਾਰ ਦੋ ਸੌ ਵੀਹ, ਪੈਂਤੀ ਹਜ਼ਾਰ ਦੋ ਸੌ ਵੀਹ ਰੁਪਈਏ ਦੋ ਹਜ਼ਾਰ ਉੱਨੀ ਦੇ ਵਿੱਚ। ਦੋ ਹਜ਼ਾਰ ਵੀਹ 'ਚ ਹੋ ਗਈ ਆ ਕੇ ਇਹ ਅਠਤਾਲੀ ਹਜ਼ਾਰ ਛੇ ਸੌ ਇਕਵੰਜਾ, ਅਠਤਾਲੀ ਹਜ਼ਾਰ ਛੇ ਸੌ ਤੇ ਇਕਵੰਜਾ ਰੁਪਈਏ। ਤੇ ਦੋ ਹਜ਼ਾਰ ਇੱਕੀ 'ਚ ਹੋ ਗਈ ਅਠਤਾਲੀ ਹਜ਼ਾਰ ਸੱਤ ਸੌ ਵੀਹ, ਅਠਤਾਲੀ ਹਜ਼ਾਰ ਸੱਤ ਸੌ ਵੀਹ। ਤੇ ਦੋ ਹਜ਼ਾਰ ਬਾਈ ਦੇ ਵਿੱਚ ਹੋ ਗਈ ਬਵੰਜਾ ਹਜ਼ਾਰ ਛੇ ਸੌ ਸੱਤਰ, ਬਵੰਜਾ ਹਜ਼ਾਰ ਛੇ ਸੌ ਸੱਤਰ। ਬਹੁਤ ਜ਼ਿਆਦਾ ਕੀਮਤ ਵ- ਵੱਧ ਗਈ ਇੱਥੇ ਆ ਕੇ, ਬਵੰਜਾ ਹਜ਼ਾਰ ਛੇ ਸੌ ਸੱਤਰ ਦੋ ਹਜ਼ਾਰ ਬਾਈ 'ਚ, ਤੇ ਦੋ ਹਜ਼ਾਰ ਚੌਵੀ 'ਚ ਹੋ ਕੇ ਆ ਗਈ ਅੱਸੀ ਹਜ਼ਾਰ ਰੁਪਏ ਕੀਮਤ, ਅੱਸੀ ਹਜ਼ਾਰ। ਦੋ ਹਜ਼ਾਰ ਚੌਵੀ ਦੇ ਵਿੱਚ ਬਹੁਤ ਜ਼ਿਆਦਾ ਕੀਮਤ ਵੱਧ ਗਈ, ਅੱਸੀ ਹਜ਼ਾਰ ਰੁਪਏ। ਤੇ ਅੱਜ ਜਿਹੜਾ ਹੁਣ ਚੱਲ ਰਿਹਾ ਦੋ ਹਜ਼ਾਰ ਪੱਚੀ, ਇਹਦੇ ਵਿੱਚ ਹੋ ਗਈ ਅਠਾਸੀ ਹਜ਼ਾਰ ਛੇ ਸੌ ਸੱਠ, ਅਠਾਸੀ ਹਜ਼ਾਰ ਛੇ ਸੌ ਸੱਠ ਰੁਪਏ। ਦੇਖ ਲਓ, ਚੁਤਾਲੀ ਤੋਂ ਲੈ ਕੇ ਪੱਚੀ ਤੱਕ ਕਿੰਨਾ ਉਛਾਲ ਮਾਰਿਆ ਸੋਨੇ ਨੇ, ਅੱਜ ਕਿੰਨੀ ਕੀਮਤ ਹੋ ਰਹੀ ਹੈ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ। ਧੰਨਵਾਦ।